ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਐਸਟ੍ਰੋਲੋਜਰ ਜੈਪਾਲ। ਦੋਸਤੋ, ਅੱਜ ਮੈਂ ਇਦਾਂ ਦੀ ਇੱਕ ਯੁਤੀ ਦੀ ਗੱਲ ਕਰਨ ਜਾ ਰਿਹਾ ਜਨਮ ਕੁੰਡਲੀ ਦੇ ਵਿੱਚ। ਅਗਰ ਤੁਹਾਡੀ ਜਨਮ ਕੁੰਡਲੀ ਦੇ ਵਿੱਚ ਕੇਤੂ ਔਰ ਸ਼ੁੱਕਰ ਦੀ ਯੁਤੀ, ਇੱਕੋ ਹੀ ਘਰ 'ਚ ਬੈਠੇ ਨੇ ਦੋਨੋਂ ਜਾਣੇ, ਦੋਨੋਂ ਗ੍ਰਹਿ ਸ਼ੁੱਕਰ ਔਰ ਕੇਤੂ, ਤਾਂ ਦੋਸਤੋ ਤੁਹਾਨੂੰ ਪੈਸਾ ਕਮਾਉਣ ਲਈ ਬਹੁਤ ਸਾਰੇ ਐਫਰਟਸ ਕਰਨੇ ਪੈਣਗੇ। ਜਿੰਨਾ ਪੈਸਾ ਕਮਾਓਗੇ, ਉਹਦੇ ਨਾਲੋਂ ਪੰਜਾਹ ਗੁਣਾ ਪਲੱਸ ਕਰਕੇ ਤੁਸੀਂ ਮਿਹਨਤ ਕਰੋਗੇ ਤਾਂ ਓਨਾ ਤੁਸੀਂ ਪੈਸਾ ਕਮਾ ਪਾਓਗੇ। ਅਗਰ ਤੁਹਾਡੇ ਨਾਲ ਸੇਮ ਇਹੀ ਕੰਡੀਸ਼ਨ ਆ ਰਹੀ ਆ, ਤੁਹਾਨੂੰ ਪੈਸਾ ਕਮਾਉਣ ਲਈ ਬਹੁਤ ਐਫਰਟਸ ਕਰਨੇ ਪੈ ਰਹੇ ਨੇ, ਤਾਂ ਤੁਹਾਡੇ ਲਈ ਇੱਕ ਬੜਾ ਅੱਛਾ ਉਪਾਅ ਲੈ ਕੇ ਆਇਆ। ਤੁਸੀਂ ਆਪਣੇ ਲੋਕਰ ਦੇ ਅੰਦਰ ਜਾਂ ਆਪਣੇ ਡਰਾਅ ਦੇ ਅੰਦਰ ਜਿੱਥੇ ਤੁਸੀਂ ਪੈਸੇ ਰੱਖਦੇ ਹੋ, ਤਾਂ ਦੋਸਤੋ ਇੱਕ ਕਾਮਧੇਨੂ ਗਾਂ ਦੀ ਉਹ ਲਿਆ ਕੇ ਸਟੈਚੂ ਰੱਖੋ, ਦੇਖਣਾ ਤੁਹਾਨੂੰ ਲਾਭ ਹੋਏਗਾ। ਧੰਨਵਾਦ ਦੋਸਤੋ।